ਸੋਹਣੀ ਇਸ ਵੇਲੇ ਦੂਸਰਾ ਹੋਲਡ ਜੀ ਦਾ ਰੈਫਰੀ ਡਿਸੀਜਨ ਜਿਹੜਾ ਪੁਆਇੰਟ ਆ ਜ਼ਰੂਰ ਨੋਟ ਕਰਾਂਗੇ। ਟਾਂਗੇ ਵਾਲਾ ਗੁਰਵਿੰਦਰ ਆ ਗਿਆ, ਕੌਣ ਕੌਣ ਪਿਆਰ ਕਰਦੇ? ਬਹੁਤ ਬਹੁਤ ਧੰਨਵਾਦ ਹੈ। ਲਾਓ ਜੱਗੂ Jaggu Jaggu Jaggu, ਤਾੜੀਆਂ ਓਏ, ਪਿਆਰ ਨਾਲ ਪਿਆਰ ਨਾਲ ਪਿਆਰ ਨਾਲ ਪਿਆਰ ਨਾਲ, ਕੋਈ ਚੱਕਰ ਨਹੀਂ, ਪਿਆਰ ਦੇ ਨਾਲ ਜੱਗੂ, ਪਿਆਰ ਦੇ ਨਾਲ ਪਰਿਵਾਰ ਹੈ ਆਪਣਾ, ਖੇਡ ਕਬੱਡੀ ਹੈ ਪਿਆਰ ਦੇ ਨਾਲ।
Rambo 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 Rambo. Jaggu
ਉਹਨਾਂ ਚ ਮਿਹਰਾ ਜੀ ਜਾਣਕਾਰੀ ਦੀ ਵਾਧੇ ਕਰਦੇ ਕਿ ਹੋਲਡ ਪੁਆਇੰਟ ਹੋਰ ਰੈਫਰੀ ਡਿਸੀਜਨ ਹੋਵੇਗਾ।
ਪ੍ਰਭ ਜੀ, ਇੱਧਰ ਕਬੱਡੀ ਦਾ ਮਹਾਨ ਗੁਰਪ੍ਰੀਤ ਜੰਗੀਆਣੇ ਵਾਲਾ ਭਰਾ ਸਾਡਾ ਪੁੱਜਾ ਆ। ਇਹ ਮਾਡਲ ਆ ਸਾਡੀ ਕਬੱਡੀ ਦਾ, ਗੁਰਪ੍ਰੀਤ ਜੰਗੀਆਣੇ ਵਾਲਾ ਕਬੱਡੀ ਦਾ ਮਹਾਨ ਆ। ਮਿੱਤਰੋ, ਮੇਰੀ ਬੇਨਤੀ ਆ ਵੀ ਗਰਾਊਂਡ ਦੇ ਵਿੱਚ ਪ੍ਰਭ ਅੱਜ ਹੱਲਾ ਗੁੱਲਾ ਹੋਣਾ ਆ। ਅੱਜ ਕਾਲੇ ਦੇ ਪਿੰਡ ਸਾਰੇ ਹੀ ਪੁੱਜੇ ਆ, ਅੱਜ ਗੱਬਰ ਦੇ ਪਿੰਡ ਸਾਰੇ ਪੁੱਜੀ ਆ। ਬੋਪਾ ਰਾਮਾ ਵਾਲਾ ਪੰਡਤ ਜੀ ਸਿਰਾ ਕਰਵਾਤਾ।
ਲਓ ਸਿਰਾ ਹੋਇਆ ਪਿਆ ਜਿਹਦੇ ਸਿਰਾ।